ਆਹ ਵੀਡੀਓ ਨਾ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਵੇਖੀ ਹੋਣੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਆਰਕੈਸਟਰਾ ਵਾਲੀਆਂ ਕੁੜੀਆਂ ਸਟੇਜ ਦੇ ਉੱਪਰ ਨੱਚ ਰਹੀਆਂ ਹੁੰਦੀਆਂ। ਇੱਕ ਬਰਾਤ ਦਾ ਮੁੰਡਾ ਆਉਂਦਾ ਸਟੇਜ ਦੇ ਉੱਪਰ ਚੜ੍ਹ ਕੇ ਪਹਿਲਾਂ ਤਾਂ ਇੱਕ ਕੁੜੀ ਦੇ ਨਾਲ ਨੱਚਣ ਲੱਗ ਜਾਂਦਾ ਹੈ। ਉਹ ਕੁੜੀ ਉਸ ਮੁੰਡੇ ਨੂੰ ਕੁਝ ਵੀ ਨਹੀਂ ਕਹਿੰਦੀ ਅਤੇ ਜਦੋਂ ਰੈੱਡ ਕਲਰ ਵਾਲੀ ਸ਼ਰਟ ਵਾਲੀ ਕੁੜੀ ਨੂੰ ਨੱਚਣ ਲਈ ਕਹਿੰਦਾ ਹੈ, ਅੱਗੋਂ ਉਹ ਕੁੜੀ ਉਸ ਨੂੰ ਜਵਾਬ ਦੇ ਦਿੰਦੀ ਹੈ, ਪਰ ਉਸ ਦੀ ਇੱਕ ਗੱਲ ਵੀ ਨਹੀਂ ਸੁਣਦਾ। ਉਸ ਕੁੜੀ ਦੇ ਨਾਲ ਇਹ ਮੁੰਡਾ ਬਹੁਤ ਜ਼ਿਆਦਾ ਧੱਕਾ ਕਰਦਾ, ਜਿਸ ਕਾਰਨ ਕੁੜੀ ਉਸ ਮੁੰਡੇ ਤੋਂ ਅੱਕ ਜਾਂਦੀ ਹੈ। ਅੱਕ ਕੇ ਉਹ ਕੁੜੀ ਉਸ ਮੁੰਡੇ ਦੇ ਨਾਲ ਬਹੁਤ ਜ਼ਿਆਦਾ ਥੱਪੜੋ ਥੱਪੜੀ ਹੋ ਜਾਂਦੀ ਹੈ। ਦੋਸਤੋ, ਅਕਸਰ ਆਪਾਂ ਆਰਕੈਸਟਰਾ ਵਾਲੀਆਂ ਕੁੜੀਆਂ ਨੂੰ ਵਿਕਾਊ ਕੁੜੀਆਂ ਸਮਝਦੇ ਹੁੰਦੇ ਹਾਂ, ਪਰ ਹਰ ਇੱਕ ਕੁੜੀ ਇੱਕ ਜੈਸੀ ਵੀ ਨਹੀਂ ਹੁੰਦੀ ਅਤੇ ਨਾ ਹੀ ਹਰ ਇੱਕ ਕੁੜੀ ਦੀ ਇੱਕ ਜੈਸੀ ਸੋਚ ਹੁੰਦੀ ਹੈ। ਇਸ ਕੁੜੀ ਨੇ ਸਾਨੂੰ ਸਹੀ ਹੋਣ ਦਾ ਇੱਕ ਸਬੂਤ ਦੇ ਦਿੱਤਾ ਹੈ। ਦੋਸਤੋ, ਇਸ ਵੀਡੀਓ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।